ਕਹਿੰਦਾ ਆ ਆਹੋ ਲਈ ਜਿਹੋਨੇ ਲੱਗ ਜਾ ਉਹ ਕਰੀ ਹੋਣੀ ਉੱਧਰ ਦੇਖੇ ਪਰ ਹੁਣ ਧਿਆਨ ਕਰ ਬਾਤ ਜਿਹੜਾ ਕਿ ਵਿਦਿਆਰਥੀ ਨੂੰ ਬਾਤ ਕਰ ਮੰਨੋ ਮਰੀਕ ਕਿਤਨ ਮਾਸੀ ਗੱਡੀ ਦੇ ਲਾ ਤਾਂ ਤੁਸੀਂ ਤਾਂ ਦੇ ਦੋ ਆਪਣਾ ਮੀਸ਼ਨ ਆ ਆਹ ਵੀ ਫਤਰ ਦੇ ਲਾ ਇਹ ਤੋਂ ਜਿੰਨੀ ਨਾ ਹਾਂਜੀ ਹੋਰ ਨੇ ਧਿਆਨ ਰੱਖੀ గడ్డీ మడో ਅਜੀ ਦੂਜੀ ਗੱਡੀ ਹੈ ਇਹ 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 ਦੂਜੀ ਗੱਡੀ ਯਾਰ ਸਾਡੇ ਬਲੇਰਾ ਬਾਈ ਸਾਡੇ ਕੋਲ ਕੋਈ ਟੈਨ ਨਹੀਂ ਕੁਛ ਨਹੀਂ ਹੈਗਾ ਮੋਟਰ ਨੇ ਸਾਡੀ ਜਾਨ ਖਾ ਜਾਣੀ ਤੇਰੇ ਸਾਡੇ ਪਾੜ ਦੇਣਾ ਦਿਲ ਹੋਇਆ ਸ਼ਾਤਰ ਨੂੰ ਇਸ ਤਰ੍ਹਾਂ ਸਭ ਤੋਂ ਸਵਾਗਤ ਆਚੀ ਮੈਂ ਜੀ ਇਸ ਕਲਾਸ਼ਾ ਸੋ ਐਸਾ ਬਹੁਤ ਵੱਡੀ ਖਬਰ ਆ ਜਿਹੜੀ ਉਹ ਬਾਅਦ ਸੇ ਨਹੀਂ ਫੇਰ ਦੇਖਣਾ ਆਉਂਦਾ ਹੈ ਜਿਹੜਾ ਆਏਗਾ ਉਹ ਮੈਨੂੰ ਲੱਗਦਾ ਹੈ ਸਾਢੇ 9 ਵਜੇ ਆਏਗਾ ਨਹੀਂ ਉਹ ਭਾਈ ਉਹ ਨਹੀਂ ਉਹ ਨਹੀਂ ਕਚਾ ਵੀ ਆਇਆ ਜੀ 50 ਰੁਪਏ ਰੱਖਿਆ ਤੇ ਜੀ ਬੀਤੀ ਰਾਤ ਤੇ ਘੜਦੀ ਆ ਅੱਜ ਦੇ ਕਤਲ ਕਾਂਡ ਵਾਪਰਿਆ ਤੇ ਉਸ ਤੋਂ ਬਾਅਦ ਕਾਦਰ ਜਦੋਂ ਘਰ ਹੋ ਰਹੇ ਹੁੰਦੇ ਨੇ ਉਹਨਾਂ ਦਾ ਸੜਕ ਹਾਦਸਾ ਹੋਇਆ ਕੀ ਪੂਰਾ ਮੈਟਰਸ ਸੀ ਤੇ ਕਿੰਨੇ ਜਣੇ ਦੀ ਡੈਥ ਹੋਈ ਹੈ ਜੇ ਸਮਾਂ ਵਿੱਚ ਕੱਲ ਸਾਨੂੰ ਕਰੀਬ ਕੋਈ 8:00 ਵਜੇ ਐਸ.ਐਚ.ਓ. ਗੁਰਸਾਖ ਸਿੰਘ ਗੜਦੀਆਂ ਨੂੰ ਫੋਨ ਆਉਂਦਾ ਆ ਕਿ ਅੱਡੇ ਦੇ ਵਿੱਚ ਬੱਸ ਸਟੈਂਡ ਦੇ ਲਾਗੇ ਕੋਈ ਝਗੜਾ ਹੋ ਰਿਹਾ ਆ ਇਹਨਾਂ ਇਮੀਡੀਏਟਲੀ ਐਕਸ਼ਨ ਕਰਦੇ ਹੋਏ ਇੱਥੋਂ ਗਏ ਔਰ ਜਾ ਕੇ ਦੇਖਿਆ ਕਿ ਜਿਹੜੇ ਕੁਟਮਾਰ ਜਿਹੜਾ ਵਟਕ ਹੋ ਰਹੀ ਸੀ ਜੋ ਜਦੋਂ ਜਸਟ ਪਹੁੰਚੇ ਤੇ ਉਹ ਬੰਦੇ ਜਿਹੜੇ ਹੈਗੇ ਆ ਨਵਜੀਤ ਸਿੰਘ ਗੁਰਪ੍ਰੀਤ ਸਿੰਘ ਗੌਰਵ ਰਿੱਕੀ ਨਵਜੋਤ ਜਿਹੜੇ ਦੋਸ਼ੀ ਪਾਰਟੀ ਸੀ ਇੱਕ ਗੱਡੀ ਦੇ ਵਿੱਚ ਫੋਰ ਫਿਗੋ ਗੱਡੀ ਆ ਜਿਹੜੀ ਵਿੱਚ ਬਹਿ ਕੇ ਇਥੋਂ ਭੱਜ ਤੁਰੇ ਜਦਾਂ ਕਿ ਇਥੋਂ ਜਸਟ ਆ ਗੜਦੀ ਹਾਲ ਤੋਂ ਸ਼ਰਪੁਰ ਨੂੰ ਜਾਂਦਿਆਂ ਥੋੜੀ ਦੂਰ ਇਥੋਂ ਕਰੀਬ ਅੱਧਾ ਕਿਲੋਮੀਟਰ ਦੂਰ ਜਾ ਕੇ ਉਹ ਇੱਕ ਪਹਿਲਾਂ ਓਵਰ ਸਪੀਡ ਹੋਣ ਦੇ ਕਰਕੇ ਪਹਿਲਾਂ ਉਹ Maruti ਗੱਡੀ ਦੇ ਵਿੱਚ ਜਿਹੜੀ ਕੋਈ ਇੱਕ ਐਡਵੋਕੇਟ ਸਾਹਿਬ ਦੀ ਦੱਸ ਰਹੀ ਹੈ ਔਰ ਉਸ ਤੋਂ ਅਨਕੰਟਰੋਲ ਹੋ ਕੇ ਇੱਕ ਗੰਨੇ ਵਾਲੀ ਟਰਾਲੀ ਦੇ ਨਾਲ ਟਕਰਾਈ ਆ ਜਿਹੜੀ ਕਿ ਬਹੁਤ ਬੁਰੀ ਤਰ੍ਹਾਂ ਡੈਮੇਜ ਹੋ ਗਈ ਆ ਉਹਦੇ ਵਿੱਚੋਂ ਇੱਕ ਬੰਦੇ ਦੀ ਮੌਤ ਹੋ ਗਈ ਆ ਜੀ ਜਿਹੜਾ ਰਿਸ਼ੀ ਆ ਜਿਹੜਾ ਦੋਸ਼ੀ ਪਾਰਟੀ ਜੋ ਰਿਸ਼ੀ ਦੀ ਮੌਤ ਹੋ ਗਈ ਆ ਪਠਣਾ ਦਾ ਆ ਰਿਸ਼ੀ ਰਿਸ਼ੀ son of ਸਿਲੇਸ਼ ਕੁਮਾਰ ਤੇ ਜਿਹੜਾ ਜਿਹੜੇ ਬੰਦਿਆਂ ਤੇ ਇਹਨਾਂ ਨੇ ਅਟੈਕ ਕੀਤਾ ਸੀਗਾ ਅਮਨ ਆਸ਼ ਸਿੰਘ son of ਗਰਦਿਆਲ ਸਿੰਘ ਪਿੰਡ ਮਿਰਜ਼ਾਪੁਰ ਉਮਰ ਕਰੀ 25 ਸਾਲ ਉਹਨੂੰ ਦਸੂਏ ਰੈਫਰ ਕੀਤਾ ਸੀਗਾ ਇੱਥੋਂ ਤੇ ਉਹਦੀ ਵੀ ਡੈਥ ਹੋ ਚੁੱਕੀ ਆ ਇੱਕ ਉਹਦਾ ਸਾਥੀ ਗਗਨਦੀਪ ਸਿੰਘ son of ਵਿਕਰਮ ਸਿੰਘ ਵਾਸੀ ਪਟਨਾ ਜਿਹੜਾ ਕਿ ਸ਼ਿਰਮਾਨਾ ਹਸਪੀਟਲ ਉਹ ਦਾਖਲ ਜਿਰੇ ਲਾਜਾ ਇਨਾਂ ਦੇ ਵਿੱਚੋਂ ਵੀ ਜਿਹੜੇ ਜਿਹੜੇ ਦੋਸ਼ੀ ਪਾਰਟੀ ਸੀ ਇਹਨਾਂ ਦੇ ਵਿੱਚੋਂ ਵੀ ਇੱਕ ਦੀ ਮੌਤ ਹੋ ਗਈ ਇੱਕ ਸੀਰੀਅਸ ਆ ਨਵਰੀਤ ਸਿੰਘ son of ਜਸਵਿੰਦਰ ਸਿੰਘ ਵਾਸੀ ਡਿੜਿਆਣਾ ਇਹਨੂੰ ਅੰਮ੍ਰਿਤਸਰ ਰੈਫਰ ਕੀਤਾ ਆ ਤੇ ਤਿੰਨ ਬੰਦੇ ਜਿਹੜੇ ਆ ਆਊਟ ਆਫ ਡੇਂਜਰ ਆ ਨਵਜੋਤ ਸਿੰਘ ਨਵਜੋਤ ਸਿੰਘ ਇਰੀਅਸ ਹੈ ਵੀ son of ਜਰਨੈਲ ਸਿੰਘ ਵਾਸੀ ਗੁੰਦਪੁਰ ਇਹ ਜਿਹੜਾ ਇਹ ਬੰਦੇ ਨੂੰ ਅੰਮ੍ਰਿਤਸਰ ਰੈਫਰ ਕੀਤਾ ਹੋਇਆ ਆ ਇਹ ਵੀ ਸੀਰੀਅਸ ਆ ਤੇ ਉਹ ਇਹ ਤੇ ਅਸੀਂ ਜਿਹੜਾ ਪਰਵਾਲਾ 302 ਦਾ ਮਕਦਮਾ ਦਰਜ ਕਰ ਦਿੱਤਾ ਹੋਇਆ ਇਹ ਪੰਜ ਬੰਦਿਆਂ ਦੇ ਬਰ ਖਿਲਾਫ ਜਿਹਦੇ ਵਿੱਚ ਹੈਗਾ ਆ ਨਵਰੀਤ ਹੈਗਾ ਆ ਗੁਰਪ੍ਰੀਤ ਹੈਗਾ ਗੌਰਵ ਰਿੱਕੀ ਤੇ ਨਵਜੋਤ ਤੇ ਚਾਰ ਪੰਜ ਬੰਦੇ ਹੋਰ ਅਣਪਛਾਤੇ ਸੀਗੇ ਸਰਕਾਰਨ ਕਿਉਂ ਆਜ ਕਤਮ ਕਰ ਰਿਹਾ ਨੇ ਇਹ ਜੋ ਪ੍ਰਾਣੀ ਰਣਜੀਤ ਸਿੰਘ ਜੀ ਜਾਂ ਕਿਸ ਤਰ੍ਹਾਂ ਇਹ ਘਾਟਾ ਪਾਤਰਿਆ ਇਹ ਇਹਨਾਂ ਦਾ ਆਪਸ ਵਿੱਚ ਕੋਈ ਤਕਰਾਰਬਾਜੀ ਛੋਟੀ ਮੋਟੀ ਜਿਹੜੀ ਪਹਿਲਾਂ ਜਿੱਦਾਂ ਇਹਨਾਂ ਦਾ ਹੋਇਆ ਸੀਗਾ ਕੋਈ ਜ਼ਿਆਦਾ ਇਹਨਾਂ ਦਾ ਨਹੀਂ ਕੋਈ ਐਡਾ ਸਾਹਮਣੇ ਆ ਬਾਕੀ ਅੱਗੇ ਤਬਦੀਸ਼ ਚੱਲ ਰਹੀ ਹੈ ਜੋ ਵੀ ਸਾਹਮਣੇ ਆਇਆ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਂਦੀ ਹੈ ਇਹ ਵੀ ਪਤਾ ਲੱਗਿਆ ਕਿ ਜਿਸ ਨੌਜਵਾਨ ਦੀ ਡੈਥ ਹੋਈ ਹੈ ਪਹਿਲਾਂ ਉਹਨੇ ਵੀ ਆਪਣੇ ਸਾਥੀਆਂ ਦੇ ਨਾਲ ਮਿਲ ਕੇ ਜਿਹੜੀ ਕਾਤਰਾ ਦੀ ਇਕਾਈ ਤੋਂ ਕਾਰਪੂਰੀ ਤਰ੍ਹਾਂ ਦੇ ਨਾਲ ਪੰਨ ਤੋੜ ਹੋਈ ਹੈ ਇਸ ਤਰ੍ਹਾਂ ਵੀ ਕੋਈ ਮੈਟਰ ਹੈ ਹਾਂਜੀ ਅਜੇ ਚੱਲ ਰਹੀ ਹੈ ਜੀ ਤਬਦੀਸ਼ ਚੱਲ ਰਹੀ ਆ ਜੋ ਜੋ ਵੀ ਅੱਗੇ ਆਏਗਾ ਤਬਦੀਸ਼ ਦੇ ਵਿੱਚ ਦਰਾਂ ਨੇ ਤਬਦੀਸ਼ ਜੋ ਜੋ ਆਏਗਾ ਉਹਦੀ ਕਾਰਵਾਈ ਅਮਲ ਦੇ ਵਿੱਚ ਲਿਆਂਦੀ ਜਾਏਗੀ ਹਾਂਜੀ ਬਿਲਕੁਲ ਐਫਆਈਆ ਨੰਬਰ 108 ਬਟਾ 24 ਅੰਡਰ ਸੈਕਸ਼ਨ 302 ਠੀਕ ਹੈ ਉਹਦੇ ਵਿੱਚ ਜਿਹਦੇ ਵਿੱਚ ਪੰਜ ਦੋਸ਼ੀ ਨਾਮਜ਼ਦ ਕੀਤੇ ਗਏ ਆ ਤੇ ਬਾਕੀ ਅੱਗੇ ਜਿਹੜਾ ਜਿਹੜੀ ਹੁਣ ਐਡਵਰਡ ਐਡਵੋਕੇਟ ਸਾਹਿਬ ਜਿਨ੍ਹਾਂ ਦੀ ਗੱਡੀ ਮਰੂਤੀ ਗੱਡੀ ਦੇ ਨਾਲ ਹਿੱਟ ਕੀਤੀ ਆ ਉਹਨਾਂ ਦੇ ਅਸੀਂ ਬਿਆਨ ਲੈਣ ਜਾ ਰਹੇ ਆ ਉਹਨਾਂ ਮਤਲਬ ਵੀ ਜੋ ਬਣਦੀ ਕਾਰਵਾਈ ਹੈ ਜਿਹੜੀ ਆ ਉਹ ਵੀ ਕੀਤੀ ਜਾਵੇਗੀ ਤੇ ਜਿਹੜਾ ਵੀ ਨਾਸਮਾਰਾ ਜੀ ਕੰਮ ਕੀ ਕਰਦੇ ਹੋ ਅਮਰਾਜ ਕੁਮਾਰ ਦੇ ਹੁਣ ਸਾਨੂੰ ਇੰਨਾ ਜਿਆਦਾ ਨਹੀਂ ਪਤਾ ਵੀ ਕੋ ਉਹਨਾਂ ਦਾ ਹੈਗਾ ਕੋਈ ਇੱਥੇ ਲੋਕਲ ਗੜਦਿਆਲ ਦੇ ਵਿੱਚ ਉਹਨਾਂ ਦੀ ਕੋਈ ਹੈਗੀ ਆ ਕੋਈ ਦੁਕਾਨ ਹੈਗੀ ਫੋਟੋ ਪ੍ਰੇਮ ਦੀ ਦੁਕਾਨ ਹੈ। ਬਾਕੀ ਅੱਗੇ ਜਦ ਅੱਗੇ ਚੱਲੇਗਾ ਉਹਨਾਂ ਸਾਹਮਣੇ ਤਫਤੀਸ਼ ਸਾਹਮਣੇ ਪਹਿਲਾਂ ਵੀ ਕੋਈ ਪਾਚਾ ਹੋਰ ਹੈ ਜਿਹੜੀ ਦੋਸ਼ੀ ਪਾਚੀ ਦੋਸ਼ੀ ਪਾਟ ਤਰੇਕ ਉਹ ਗੱਲ ਲੱਗੀ ਨਾ ਤੁਸੀਂ ਫਿਰ ਆਪਾਂ ਇੰਨਾ ਅਜੇ ਲੰਮੇ ਚੌੜੇ ਕੰਮ 'ਚ ਨਹੀਂ ਗਏ ਆਪਾਂ ਬਨ ਜੋ ਅੱਗੇ ਬਰਦਰ ਤਫਤੀਸ਼ ਦੇ ਵਿੱਚ ਜੋ ਆਏਗਾ ਉਹ ਗੱਲ ਫਿਰ ਸਾਹਮਣੇ ਲਿਆ ਕੇ ਕਾਰਵਾਈ ਹਮਲਾ ਵਿੱਚ ਜਾਂਦੀ ਹੈ ਹਮਲਾਵਰ ਦੋ ਗੱਡੀਆਂ ਇੱਕ ਕਾਲਟੋ ਇੱਕ ਜਿਹੜੀ ਜਦਾ ਐਕਸੀਡੈਂਟ ਹੋੜ ਭਿੱਗੋ ਜਦਾ ਐਕਸੀਡੈਂਟ ਹੋ ਗਿਆ ਥੈਂਕ ਯੂ ਜੀ ਡੈਡੀ ਜੀ ਅਜੀ ਕਿਆ ਨਾਮ ਹੈ ਜੀ ਤੁਹਾਡਾ ਫਸਲੀ ਗਾਲੀ ਮੇਰਾ ਨਾਮ ਹਰਪੀ ਸਿੰਘ ਨੇਕੀ ਆ ਕਿੱਥੋਂ ਤੇਰੇ ਆਪਣੀ ਵਰਕਸ਼ਾਪ ਨਾਲ ਹੀ ਇੱਥੇ ਇੱਥੇ ਐਕਸੀਡੈਂਟ ਹੋਇਆ ਮੁੰਡ ਵਰਕਸ਼ਾਪ ਕਿ ਹੋਇਆ ਸੀ ਰਾਤ ਤਕਰੀਬਨ ਨੇਰਾ ਜਦੋਂ ਹੋਇਆ ਸੀਗਾ ਬਹੁ ਜੋਨਾ ਖੜਾ ਕਾ ਜਦੋਂ ਮੈਂ ਆਪਣੀ ਵਰਕਸ਼ਾਪੋਂ ਨਿਕਲਿਆ ਤਾਂ ਮੈਂ ਨੱਠ ਕੇ ਇੱਥੇ ਆਇਆ ਤੇ ਉਹ ਜਿਆਦਾ ਨੂੰ ਅਮਰੂਤੀ ਇੱਕ ਗੱਡੀ ਆਪਣੀ ਫੇਸਟਾ ਫੋੜਦੀ ਉਹ ਟਰਾਲੀ ਨਾਲ ਟੱਕਰਾ ਲਈ ਟਕਰਾ ਗਈਆਂ ਤੇ ਉਸ ਤੋਂ ਬਾਅਦ ਮੈਂ ਮਨਜੋਤ ਪ੍ਰਧਾਨ ਨੂੰ ਫੋਨ ਕੀਤਾ ਬਾਬਾ ਦੀਪ ਸਿੰਘ ਸਿਆਬਦਾਲ ਗੱਡੀਵਾਲ ਵਾਲਿਆਂ ਨੂੰ ਵੀ ਐਮਬੂਲੈਂਸ ਲੈ ਕੇ ਆਓ ਤੇ ਅਸੀਂ ਜਦੋਂ ਵਿੱਚੋਂ ਇੱਕ 8 ਸਾਲ ਬਾਈਕ ਸੀਗੇ ਨਾਲ ਉਹਦਾ ਬੱਚਾ ਸੀ 5-6 ਸਾਲ ਦਾ ਉਹਨਾਂ ਨੂੰ ਕੱਢਿਆ ਵਿੱਚੋਂ ਬੜੇ ਜ਼ੋਰ ਨਾਲ ਤਾਂ ਕਿ ਬਿੰਗੀਆਂ ਕਰ ਕਰ ਕੱਢਿਆ ਤੇ ਤਿੰਨ ਜਾਨੇ ਮੁੰਡੇ ਜਵਾਨ ਸੀਗੇ ਜਿਹੜੇ ਗੱਡੀ 'ਚ ਬਿਓਛ ਪਏ ਸੀਗੇ ਉਹਨਾਂ ਤਿੰਨਾਂ ਜਾਨ ਨੂੰ ਕੱਢ ਕੇ ਐਮਬੂਲੈਂਸ 'ਪਾ ਕੇ ਤੇ ਉਹਨਾਂ ਨੂੰ ਰੈਫਰ ਕੀਤਾ ਗਿਆ ਹਸਪੀਟਲ ਲਖਣ ਬੜਾ ਭਿਆਨਕ ਸੀਗਾ ਤੇ ਇੱਥੇ ਸੰਤਾਂ ਦੇ ਸੰਯੋਗ ਨਾਲ ਜਿਹੜੇ ਜਿਹੜੇ ਨਾਲ ਸੀਗੇ ਅਸੀਂ ਦਾਲ ਮਿਲ ਕੇ ਹਮਲਾ ਮਾਰ ਕੇ ਉਹਨਾਂ ਨੂੰ ਡਾਕਟਰਾਂਾਂ ਦੇ ਪਹੁੰਚਾਇਆ ਜਿਹੜੇ ਫੋਰਡ ਦੇ ਵਿੱਚ ਸੀ ਉਹਨਾਂ ਦੇ ਕੀ ਹਾਲਾਤ ਸੀਗੇ ਕਿੰਨੀਆਂ ਹਾਲਾਤ ਤਿੰਨ ਨਹੀਂ ਬੱਚੇ ਮਤਲਬ ਜਵਾਨ ਸੀਗੇ ਮੁੰਡੇ ਬੇਹੋਸ਼ ਸੀਗੇ ਤਿੰਨੇ ਕੋਈ ਹੋਸ਼ ਨਹੀਂ ਕਰ ਰਿਹਾ ਸੀ ਇੱਕ ਯਾਰਾ ਸੀਰੀਅਸ ਸੀ ਜਿਹਨੂੰ ਮੈਂ ਆਪਣੇ ਥੀ ਘਟਿਆ ਉਹ ਮਤਲਬ ਬਿਲਕੁਲ ਕੋਈ ਹਿਲ ਜੁਲ ਨਹੀਂ ਕਰਦਾਇ ਕੋ ਸਾਹ ਨਹੀਂ ਲੈਂਦਾ ਸੀ ਦੋ ਜਣੇ ਥੋੜੇ ਬੋਦੇ ਮਤਲਬ ਹੋਛ ਸੀ ਗੱਲ ਬਿਲਕੁਲ ਬਿਲਕੁਲ ਦੀ ਫੈਮਲੀ ਸੀ ਮਰੂਤੀ ਗੱਡੀ ਚ ਇਹ ਠੀਕ ਸੀਗੇ ਭਾਜੀ ਸਾਰੇ ਠੀਕ ਨੇ ਨਹੀਂ ਉਹਨਾਂ ਦੀ ਜਿਹੜੀ ਵਾਈਫ ਸੀ ਕੰਡੀਸ਼ਨ ਯਾਰਾ ਖਰਾਬ ਸੀਗੀ ਮੂੰਹ ਪਾਟ ਗਿਆ ਸੀ ਤੇ ਲੱਤਾਂ ਮੇਰੇ ਹਿਸਾਬ ਨਾਲ ਇਕੱਲਾਤ ਉਹਨਾਂ ਦੀ ਟੁੱਟ ਗਈ ਸੀ ਵੀ ਬਹੁਤ ਬਿਲਕੁਲ ਸੀ ਸਿਹਤ ਤੇ ਵੀ ਭਾਰੇ ਸੀਗੇ ਚੱਕ ਕੇ ਗੱਡੀ ਚ ਪਾਉਣਾ ਉਹਨਾਂ ਨੂੰ ਔਖਾ ਹੋਇਆ ਸੀਗਾ ਕਿੰਨੇ ਵਜੇ ਦੀ ਗੱਲ ਦਾ ਇਹ ਤਕਰੀਬਨ 8:30 ਦੀ ਗੱਲ ਬਾਤ ਹੈ ਨੀਰਾ ਕਾਫੀ ਹੋ ਗਿਆ ਹੈ